ਸਤਿ ਸ੍ਰੀ ਅਕਾਲ ਕਰਦੇ।
Pushpa
Pushpa ਝੁਕੇਗਾ ਨਹੀਂ।
ਝੁਕੇਗਾ ਨਹੀਂ ਸਾਲਾ।
ਦੇਖਣਾ ਹੈ ਤੇ ਮੇਕਅਪ ਭਾਬੀ ਆਪਣੀ ਉਹ ਕਿੱਟਾਂ ਜਿਹੀਆਂ ਲੈ ਕੇ ਆਈ।
ਹੂੰ
ਮੇਕਅਪ ਕਰੀਏ ਭਾਜੀ ਦਾ।
ਇਦਾਂ ਇਦਾਂ ਕਰ ਦੋ।
ਹਾਂ,
ਓਕੇ ਓਕੇ
ਉਹ ਗਲਾਸੀ ਚ
ਇਹ
ਸਰ, ਹੁਣ ਹੁਣ ਠੀਕ ਆ,
ਆਹ ਤੇ ਵੀ
ਹੁਣ ਸ਼ਾਰਟ ਰੈਡੀ ਆ ਜੀ ਤੁਹਾਡਾ।
ਹੁਣ ਸ਼ਾਰਟ ਰੈਡੀ ਆ ਸਰ।
ਆ ਆ ਮੇਰੀ ਆ।
ਹੁਣ ਸੁਣਾਓ
ਆ
ਹੁਣ ਸੁਣਾਓ।
ਗੱਲਬਾਤ ਕੋਈ।
ਆ ਤੇਰੀ ਹੀ
ਪੁੱਛੋ।
ਉਹ ਵਾਲ ਵੀ ਠੀਕ ਹੈ, ਠੀਕ ਹੈ ਠੀਕ ਹੈ sir, okay okay.
ਉੱਥੇ ਦੀ ਜਿਹੜੀ ਤੂੰ ਲੈ ਲੈ।
Just in case.
ਹੁਣ ਆਪਣੇ ਇੰਨੇ ਸਾਲਾਂ ਦਾ ਐਕਸਪੀਰੀਅੰਸ ਦੱਸੋ ਪਹਿਲਾਂ ਮੈਂ, ਜਿਹੜੇ ਬਾਹਰ ਆਏ ਆ ਤੁਸੀਂ, ਕੀ ਐਕਸਪੀਰੀਅੰਸ ਹੈ?
ਐਕਸਪੀਰੀਅੰਸ ਇਹੋ ਹੀ ਆ ਕਿ ਲੋਕੀ ਬਹੁਤ ਧੋਖੇਬਾਜ਼ ਆ।
ਹਾਂ
ਨਹੀਂ ਨਹੀਂ, ਕਿੱਦਾਂ ਮਤਲਬ ਕੀ ਆਣ ਕੇ ਤੁਹਾਨੂੰ ਲੱਗਾ, ਕਿੱਦਾਂ ਦਾ ਮਹਿਸੂਸ ਹੋਇਆ? ਇੰਨੇ ਸਾਲ ਕੱਢ ਲਏ ਜ਼ਿੰਦਗੀ ਦੇ ਇੱਥੇ, ਕਿੰਨੇ ਸਾਲ ਹੋ ਗਏ?
ਆਪਾਂ ਨੂੰ ਪੰਦਰਵਾਂ ਸਾਲ ਲੱਗ ਗਿਆ ਜੀ।
ਹਾਂ, ਤੇ ਕੀ ਸਿੱਖਿਆ ਇੱਥੇ ਆਣ
ਹਾਂਜੀ।
ਕਮ ਸਾਈ।
ਕੇ?
ਸਿੱਖਿਆ ਇਹੋ ਹੀ ਆ ਕਿ ਜੀ ਆਪਣੇ ਆਪਣੇ ਹੁੰਦੇ ਆ, ਬਗਾਨੇ ਬਗਾਨੇ ਹੁੰਦੇ ਆ।
ਹਾਂ, ਆਪਣੇ ਕਿਹੜੇ, ਮਤਲਬ ਕਿੱਦਾਂ ਆਪਣੇ ਆਪਣੇ?
ਆਪਣੇ ਵੀ ਜਿਹੜੇ ਆਪਣੇ ਨਾਲ ਖੜੇ ਆ, ਬਗਾਨੇ ਮਤਲਬ ਕਿ ਲਾ ਲਓ ਕਿ ਜਿਹੜੇ ਆਪਣੇ ਨਾਲ ਨਹੀਂ ਖੜੇ।
ਹਾਂ
ਆਪਣੇ ਦਿਖਾਵਾ ਕਰਦੇ ਆ ਪਰ ਖੜੇ ਨਹੀਂ ਹੁੰਦੇ।
ਹਾਂ ਹਾਂ, ਨਹੀਂ ਆਪਣੇ ਤਾਂ ਹੋ ਗਏ, ਇਹਦਾ ਇੱਕ ਤਾਂ ਹੋ ਗਿਆ ਆਪਣੇ ਭੈਣ ਭਰਾ ਰਿਸ਼ਤੇਦਾਰ ਹੋ ਗਏ।
ਆਪਣਾਪਨ ਦਾ ਮਹਿਸੂਸ ਹੁੰਦਾ ਆ। ਰਿਸ਼ਤੇਦਾਰ ਨਹੀਂ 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 ਨਹੀਂ, ਇਹਦੇ ਵਿੱਚ ਕੁਝ ਨਹੀਂ ਆ ਰਿਹਾ।
ਹਾਂ, ਆਪਣੇ ਕਿਹਨਾਂ ਆਪਣੇ ਕਿਹਨਾਂ ਨੂੰ ਕਹਿੰਦਾ ਫੇਰ?
ਆਪਣੇ ਸਾਰੇ ਮਿਕਸ ਹੋ ਗਏ ਨਾ, ਭੈਣ ਭਰਾ ਯਾਰ ਦੋਸਤ ਸਾਰੇ ਹੋ ਗਏ, ਵੀ ਮਤਲਬ ਕਜ਼ਨ ਵੀ, ਮਤਲਬ ਸਿਸਟਰ ਵੀ, ਸਾਰਾ ਕੁਝ ਹੀ।
ਹਾਂ ਹਾਂ ਹਾਂ
ਪਰ ਹੋ ਸਕਦਾ ਉਹ ਖੜੇ ਹੋਏ, ਹੋ ਸਕਦਾ ਉਹ ਖੜੇ ਨਹੀਂ ਹੋਏ।
ਹੂੰ ਹਾਂ
ਹਾਂਜੀ।
ਬਸ
ਤੇ ਐਕਸਪੀਰੀਅੰਸ ਇਹੋ ਹੀ ਆ ਕਿ ਇਸ ਦੁਨੀਆ ਤੇ ਉਹੀ ਆਪਣਾ ਆ ਜਿਹੜਾ ਆਪਣੇ ਕੋਲ ਬੈਠਾ ਆ, ਕਿ ਦੁੱਖ ਸੁੱਖ ਦੀ ਪੁੱਛਦਾ ਆ।
ਹਾਂ, ਬਿਲਕੁਲ।
ਪੈਸੇ ਨਾਲ ਤਾਂ ਕੁਝ ਨਹੀਂ ਵੱਡਾ ਹੈਗਾ।
ਹਾਂ,
ਸਭ ਤੋਂ ਵੱਡੀ ਗੱਲ ਤੇ ਇਹੋ ਹੀ ਆ ਕਿ ਆਪਣਾ ਭੈਣ ਭਰਾ ਮੇਰੇ ਨਾਲ ਖੜਾ ਆ, ਭਾਵੇਂ ਯਾਰ ਦੋਸਤ ਹੋਵੇ, ਚਾਹੇ ਭੈਣ ਭਰਾ ਹੋਵੇ, ਚਾਹੇ ਉਹ ਘਰ ਵਾਲੀ ਹੋਵੇ, ਚਾਹੇ ਉਹ ਬੱਚਾ ਹੋਵੇ, ਉਹੀ ਆਪਣਾ ਇਸ ਟਾਈਮ, ਹਨਾ।
ਜਿਹੜਾ ਨਾਲ ਖੜਾ, ਜਿਹੜਾ ਨਾਲ ਖੜਾ ਯਾਨੀ ਕਿ ਉਹੀ ਆਪਣਾ ਆ, ਉਹੀ ਆਪਣਾ ਆ। ਜਿਹੜਾ ਮੌਕੇ ਤੇ ਪਰੇ ਹੋ ਗਿਆ।
ਗੱਲ ਪੈਸੇ ਦੀ ਨਹੀਂ ਹੁੰਦੀ, ਪੈਸਾ ਤਾਂ ਮਤਲਬ ਕਿ ਹਰ ਇੱਕ ਤੋਂ ਬਹੁਤ ਹੋਊਗਾ, ਮੈਨੂੰ ਨਹੀਂ ਚੱਕਰ ਪੈਸਾ ਸਾਡੇ ਕੋਲ ਵੀ ਹੈਗਾ ਜਾਂ ਨਹੀਂ ਹੈਗਾ, ਉਹ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ,
ਪਰ ਜੋ ਖੜਾ ਆ ਉਹ ਆਪਣਾ ਆ, ਬਸ।
ਸਾਡਾ ਡੈਡੀ ਸਾਡਾ ਡੈਡੀ ਇਹ ਗੱਲ ਕਹਿੰਦਾ ਹੁੰਦਾ, ਪੈਸਾ ਤਾਂ ਕੰਜਰਾਂ ਕੋਈ ਬਹੁਤ ਹੁੰਦਾ।
ਹਾਂ, ਹਾਂਜੀ ਹਾਂਜੀ ਹਾਂਜੀ, ਬਸ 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 ਬਸ।
ਕੰਜਰਾਂ ਕੋਲ ਵੀ ਬਹੁਤ ਆ, ਸਹੀ ਗੱਲ ਆ।
ਮੈਨੂੰ ਪੈਸਿਆਂ ਦਾ ਨਹੀਂ ਕੋਈ ਚੱਕਰ ਹੈਗਾ, ਮੈਨੂੰ ਆਪਣੇਪਨ ਦੀ ਮਹਿਸੂਸ ਹੁੰਦਾ ਆ।
ਹਾਂ,
ਇੱਥੇ ਆ ਕੇ ਮੈਂ ਆਪਣਾਪਨ ਮਹਿਸੂਸ ਕੀਤਾ। ਪੰਦਰਾਂ ਸਾਲ ਦਾ ਐਕਸਪੀਰੀਅੰਸ ਹੈ ਮੇਰਾ। ਆਪਣਾਪਨ ਹਜੇ ਤੱਕ ਲੱਭੀ ਜਾਂਦਾ, ਨਹੀਂ ਲੱਭਾ ਮੈਨੂੰ।
ਲੱਭਾ ਨਹੀਂ ਕੋਈ ਆਪਣਾ।
ਤੁਹਾਡੇ ਵਿੱਚ ਲੱਭਾ ਆ, ਪਰ ਤੁਸੀਂ ਬਹੁਤ ਦੂਰ ਰਹਿੰਦੇ ਆ ਮੇਰੇ ਤੋਂ, ਬਹੁਤ ਘੱਟ ਟਾਈਮ ਕੱਢ ਰਹੇ ਆ, ਪਰ ਫੇਰ ਵੀ ਜਿਹੜਾ ਕੱਢ ਰਹੇ ਆ ਬਹੁਤ ਆ, ਉਹਦੇ ਲਈ thank you.
ਅਹ ਨਹੀਂ, ਉਹ ਫਿਰ ਕੰਮਾਂ ਦੇ ਵਿੱਚ ਬਿਜ਼ੀ ਹੋਈਦਾ ਵੀ ਤਾਂ ਬੰਦਾ ਕੰਮ ਟਾਈਮ ਤੇ ਔਖਾ ਹੋ ਜਾਂਦਾ, ਤੈਨੂੰ ਪਤਾ ਹੀ ਆ ਵੀ ਮਜਬੂਰੀਆਂ ਇਹੀ, ਬਾਹਰ ਪਰਦੇਸ ਇਹੀ ਆ।
ਹਾਂ, ਕੰਮ ਆਪਣੀ ਜਗ੍ਹਾ ਤੇ ਆ, ਚਲੋ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਉਹ ਆਪਾਂ ਸਮਝ ਸਕਦੇ ਹਾਂ।
ਤੇ ਦੋਸਤੀ ਬਾਰੇ ਕੀ ਕਹਿਣਾ ਚਾਹੋਗੇ?
ਦੋਸਤੀ ਬਾਰੇ ਇਹੋ ਹੀ ਆ, ਕੰਜਰਖਾਨਾ ਆ, ਨਾ ਲਾਓ। ਜੇ ਲਾਓਗੇ ਤਾਂ ਪਛਤਾਓਗੇ।
ਹਾਂ ਹਾਂ
ਜੇ ਲਾਉਣੀ ਆ ਤਾਂ ਫਿਰ ਤੋੜ ਨਿਭਾਓ, ਜੇ ਨਹੀਂ ਨਿਭਾ ਸਕਦੇ ਤਾਂ ਲਾਓ ਨਾ।
ਹਾਂ ਹਾਂ, ਕਈ ਬੰਦੇ ਦੋਸਤੀ ਮੈਂ ਸੁਣਦਾ ਨਾ, ਜਿੱਦਾਂ ਹੁਣ ਆਪਾਂ ਆ, ਚੱਲ ਆਪਾਂ ਤਕਰੀਬਨ ਪੱਚੀ ਸਾਲ ਤੱਕ ਇੱਕ ਦੂਜੇ ਨੂੰ ਜਾਣਦੇ ਨਾ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਜੇ ਹੁਣ ਜਾ ਕੇ ਪਾਸੇ ਹੋ ਜਾਈਏ ਇੱਕ ਦੂਜੇ ਤੋਂ, ਫੇਰ ਉਹ ਦੋਸਤੀ ਹੋਈ ਕਿ ਇਹ ਮਤਲਬ ਹੋਇਆ?
ਨਹੀਂ, ਪਾਸੇ ਹੋਣ ਵਾਲਾ ਤਾਂ ਕੋਈ ਮਤਲਬ ਨਹੀਂ ਹੈਗਾ।
ਨਹੀਂ ਨਹੀਂ, ਮਤਲਬ ਵੀ ਬੰਦਾ ਪਾਸੇ ਹੋ ਜਾਂਦਾ ਵੀ ਨਹੀਂ।
ਹੋ ਸਕਦਾ ਕਿਸੇ ਮਜਬੂਰੀ ਕਾਰਨ ਪਾਸੇ ਹੋਵੋ ਤੁਸੀਂ, ਹੋ ਸਕਦਾ ਕਿ ਤੁਹਾਡੀ ਕੋਈ ਇੱਦਾਂ ਦੀ ਕੋਈ ਰਸਤਾ ਹੀ ਮਜਬੂਰੀ ਕਾਰਨ ਤੁਹਾਨੂੰ ਚੁਣ ਲਿੱਤਾ ਹੋਵੇ, ਹੋ ਸਕਦਾ ਤੁਹਾਡੇ ਕੋਲ ਘਰ ਦਾ ਰਿਲੇਸ਼ਨ ਇੱਦਾਂ ਦਾ ਖਰਾਬ ਹੋ ਗਿਆ ਹੋਵੇ, ਤੁਸੀਂ ਮਤਲਬ ਪਾਸੇ ਹੋ ਗਏ ਹੋ, ਹਨਾ।
ਹਾਂ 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 ਹਾਂ। ਜੇ ਕੋਈ ਬਿਨਾਂ ਮਤਲਬ ਤੋਂ ਪਾਸੇ ਹੋ ਜਾਏ?
ਬਿਨਾਂ ਮਤਲਬ ਤੋਂ ਪਾਸੇ ਹੋ ਸਕਦਾ ਕਿ ਜ਼ਿਆਦਾ ਪੈਸਾ ਆ ਗਿਆ ਹੋਵੇ, ਹੋ ਸਕਦਾ ਕਿ ਤੁਹਾਡੇ 'ਚ ਘਮੰਡ ਆ ਗਿਆ ਹੋਵੇ, ਇਹ ਗੱਲਾਂ ਹੋ ਸਕਦੀਆਂ।
ਹਾਂ ਹਾਂ,
ਬਸ ਯਾਰੀ ਦੋਸਤੀ ਤਾਂ ਕਿਉਂਕਿ ਇਸ ਟਾਈਮ ਤਾਂ ਲੱਭਣੀ ਬਹੁਤ ਔਖੀ ਆ। ਜੇ ਲੱਭ ਜਾਵੇ ਤਾਂ ਮਹਾਰਾਜ ਦਾ ਸ਼ੁਕਰ ਹੈ, ਪਰਮਾਤਮਾ ਲੱਭ ਪਿਆ ਤੁਹਾਨੂੰ, ਠੀਕ ਹੈ।
ਸਹੀ ਗੱਲ ਹੈ।
ਤੇ ਜੇ ਤੁਸੀਂ ਦੋਸਤੀ ਲੱਭਣੀ ਆ, ਉਹਦੇ ਲਈ ਸੌਰੀ ਆ, ਮੈਂ ਨਹੀਂ ਕਹਿ ਸਕਦਾ ਕਿ ਤੁਹਾਨੂੰ ਇਸ ਟਾਈਮ ਲੱਭ ਸਕਦੀ ਕਿਸੇ ਦੇ ਵਿੱਚ।
ਕਿਹੋ ਜਿਹੇ ਦੋਸਤ ਹੋਣੇ ਜ਼ਰੂਰੀ ਹੈ?
ਨਹੀਂ, ਦੋਸਤ ਉਹ ਹੁੰਦਾ ਆ ਕਿ ਜਿਹੜਾ ਤੁਹਾਡੇ ਨਾਲ ਕਦਮ ਨਾਲ ਕਦਮ ਤਾਂ ਮਿਲਾ ਕੇ, ਹਾਂ ਵੀ ਮੈਂ ਖੜਾ ਆ, ਤੂੰ ਜੋ ਮਰਜ਼ੀ ਕਰ ਦੇ, ਬਸ।
ਹਾਂ,
ਤਾਂ ਇਹ ਨਹੀਂ ਕਿ ਪੈਸੇ ਬਦਲੇ ਨਾ, ਮੈਂ ਖੜਾ ਆ, ਤੂੰ ਆ ਜਾ,
ਇਹ ਤਾਂ ਹੂੰ ਬਸ ਇੰਨਾ ਹੀ ਕਹਿ ਦੇ ਮੈਂ ਤੇਰੇ ਨਾਲ ਆ, ਮੈਂ ਹਾਂ, ਮੈਂ ਤੇਰੇ ਨਾਲ ਆ।
ਮੈਂ ਤੇਰੇ ਨਾਲ ਉਹੀ ਖੜਾ ਆ, ਮੈਂ ਤੇਰੇ ਆ ਜਾ ਤੂੰ, ਕੋਈ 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 ਚੱਕਰ ਨਹੀਂ ਹੈਗਾ, ਬਸ। ਤਾਂ ਫਿਰ ਬੰਦਾ ਸਾਰੀ ਦੁਨੀਆ ਹਰਾ ਸਕਦਾ।
ਇਹ ਤਾਂ ਗੱਲ ਹੈਗੀ। ਕਿੱਦਾਂ ਦੀ ਹੋਣੀ ਚਾਹੀਦੀ ਦੋਸਤੀ ਫੇਰ ਵੀ?
ਦੋਸਤੀ ਆਪਣੇ ਦਿਮਾਗ ਨਾਲ ਹੋਣੀ ਚਾਹੀਦੀ ਆ, ਦੋਸਤੀ ਕਿਸੇ ਨਾਲ ਮਤਲਬ ਨਹੀਂ ਹੋਣੀ ਚਾਹੀਦੀ, ਨਾ ਕਿਸੇ ਪੈਸੇ ਨਾਲ ਹੋਣੀ ਚਾਹੀਦੀ ਹੈ, ਦਿਲ ਤੋਂ ਹੋਣੀ ਚਾਹੀਦੀ ਆ।
ਹਾਂ, ਦਿਲ ਤੋਂ ਹੁੰਦੀ ਦੋਸਤੀ। ਹਾਂ
ਮਤਲਬ ਕਿ ਆਪਣੇ ਤੋਂ ਲੱਗ ਕੇ ਉਹਦੇ ਘਰ ਦੇ ਬੱਚੇ ਤੱਕ ਖਿਆਲ ਰੱਖੇ ਜਿਹੜਾ, ਉਹਦੇ ਕਿਸੇ ਨਾਲ ਮਤਲਬ ਨਹੀਂ ਚਾਹੀਦਾ।
ਹਾਂ, ਇਹ ਤਾਂ ਹੈ।
ਹਾਂ, ਬਸ ਹੋਰ ਕੁਝ ਨਹੀਂ।
ਦੋਸਤੀ ਅੱਜ ਕੱਲ੍ਹ ਦੇ ਸਮੇਂ ਵਿੱਚ ਨਿਭਾਉਣੀ ਨਿਭਾਉਣੀ ਵੀ ਕੀ, ਦੋਸਤ ਬਣਾਉਣੇ ਵੀ ਔਖੇ ਆ।
ਦੋਸਤੀ ਅੱਜ ਕੱਲ੍ਹ ਇੱਦਾਂ ਮੇਰੇ ਹਿਸਾਬ ਦੇ ਨਾਲ ਮੈਂ ਐਕਸਪੀਰੀਅੰਸ ਸਿੱਖਿਆ, ਜਾਂ ਤਾਂ ਲਾਓ ਉਹਨੂੰ ਤੋੜ ਨਿਭਾਓ, ਜੇ ਤੁਸੀਂ ਨਹੀਂ ਲਾ ਸਕਦੇ ਨਾ, ਪਿੱਛੇ ਹਟ ਜਾਓ, ਲਾਓ ਨਾ।
ਹਾਂ, ਤੇ ਲਾਓ ਹੀ ਨਾ, ਲਾਓ ਨਾ।
ਹਾਂਜੀ, ਲਾਓ ਨਾ।
ਤੇ ਪਹਿਲਾਂ ਹੀ ਉਦਾਂ ਦਾ ਰਹਿਣਾ ਚਾਹੀਦਾ ਬੰਦੇ ਨੂੰ, ਵੀ ਦਿਖਾਵਾ ਨਹੀਂ ਹੋਣਾ ਚਾਹੀਦਾ ਬੰਦੇ ਦੇ ਅੰਦਰ ਵੀ ਮੈਂ ਹੈਗਾ, ਵੀ ਮੈਂ ਤੇਰਾ ਆ।
ਹਾਂਜੀ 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 ਦਿਖਾਵਾ ਨਹੀਂ ਹੋਣਾ ਚਾਹੀਦਾ, ਕਿਉਂਕਿ ਦੋਸਤ ਇਸ ਟਾਈਮ ਆਹ ਮੁਸ਼ਕਲ ਦੇ ਵਿੱਚ ਦੋਸਤ ਬਹੁਤ ਮੁਸ਼ਕਲ ਲੱਭ ਰਹੇ ਆ। ਜਿਹੜੇ ਹੈਗੇ ਆ, ਹਾਂਜੀ ਹਾਂਜੀ, ਜਿਹੜੇ ਹੈਗੇ ਆ ਉਹ ਹੈਗੇ ਆ, ਜਿਹੜੇ ਨਹੀਂ ਹੈਗੇ ਨਾ, ਕਿਸੇ ਮਤਲਬ ਨੂੰ ਲੱਗੇ ਆ, ਜਾਂ ਉਹ ਕਿਸੇ ਮਜਬੂਰੀ ਨੂੰ ਲੱਗੇ ਆ, ਜਾਂ ਉਹਨਾਂ ਦੀ ਥਿੰਕਿੰਗ ਇੱਦਾਂ ਦੀ ਆ ਕਿ ਹਾਂ ਵੀ ਇਹ ਛਦਾਈ ਆ।
ਦਿਖਾਵਾ, ਉਹੀ ਦਿਖਾਵਾ ਜ਼ਿਆਦਾ ਆ, ਦਿਖਾਵਾ ਜ਼ਿਆਦਾ ਆ। ਹਾਂ
ਮੈਂ ਉਹਨਾਂ ਦੱਸ ਰਿਹਾ ਜਿਹਨਾਂ ਦੀ ਮੇਰੇ ਹੱਡ ਬੀਤੀ ਆ ਕਿ ਹਾਂ ਵੀ ਤੁਸੀਂ ਮੇਰੇ ਪਰਮਾ ਸਮਝਾ ਰਹੇ ਸੀ, ਮਤਲਬ ਕਿ ਮੇਰੇ ਮਾਂ ਬਾਪ, ਕਿ ਤੁਸੀਂ ਉਹਨਾਂ ਤੋਂ ਦੂਰ ਰਹੋ, ਉਹ ਤੁਹਾਡੇ ਨਾਲ ਕੰਮ ਨਹੀਂ ਆ ਸਕਦੇ।
ਹਾਂ ਹਾਂ ਹਾਂ,
ਮੈਂ ਇਹ ਨਹੀਂ ਕਿਹਾ ਸੀ ਮੇਰੇ ਕੰਮ ਆਉਣਗੇ, ਮੈਂ ਇਹ ਕਿਹਾ ਸੀ ਯਾਰ ਉਹ ਮੇਰੇ ਨਾਲ ਬੋਲਦਾ ਸੋਹਣਾ ਆ।
ਬਿਲਕੁਲ ਬਿਲਕੁਲ। ਸਾਨੂੰ ਵੀ ਸਾਨੂੰ ਵੀ ਸਾਡੇ ਵੱਡੇ ਭਾਜੀ ਨੇ ਰੋਕਣਾ। ਹਾਂ,
ਮੈਂ ਇਹ ਦੋਸਤ ਸਮਝਿਆ ਸੀਗਾ, ਮੈਂ ਕਿਹਾ ਮੇਰੇ ਮੇਰੇ ਨਾਲ ਬੋਲਦਾ ਸੋਹਣਾ ਕਿ ਚੱਲ ਮੇਰੀ ਫੈਮਿਲੀ ਵੀ ਸੋਹਣਾ ਬੋਲੂਗਾ ਵੀ ਖੜਾ ਹੋਊਗਾ ਕੱਲ੍ਹ ਨੂੰ।
ਬਿਲਕੁਲ।
ਪਰ I think ਨੋ, ਮੈਂ ਗਲਤ ਸੀ।
ਇਹ ਤਾਂ ਗਲਤ ਅਸੀਂ ਵੀ ਸੀਗੇ। ਸਾਡੇ ਨੂੰ ਜਦੋਂ ਕਹਦੇ ਸਾਡਾ ਭਾਜੀ ਬਾਹਰੋਂ ਆਇਆ ਨਾ, ਤੇ ਉਹਨੇ ਦੁਨੀਆ ਦੇਖੀ ਸੀਗੀ, ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਹਨੇ ਸਾਨੂੰ ਕਹਿਣਾ ਵੀ ਤੁਸੀਂ ਆਹ ਚੀਜ਼ ਗਲਤ ਕਰਦੇ ਆ, ਹਨਾ?
ਹਾਂਜੀ,
ਅਸੀਂ ਜੋ ਮੂੰਹ ਚੱਕਣਾ, ਕਦੀ ਉਹਨਾਂ ਤੁਰ ਪੈਣਾ, ਕਦੀ ਉਹਨਾਂ ਤੁਰ ਪੈਣਾ, ਉਹਨੇ ਰੋਕਣਾ ਸਾਨੂੰ, ਤਾਂ ਸਾਨੂੰ ਫੀਲ ਹੁੰਦਾ ਹੁੰਦਾ ਸੀ ਵੀ ਸਾਨੂੰ ਕਿਉਂ ਕਹਿੰਦਾ, ਹਨਾ?
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਚੀਜ਼ ਹੁੰਦੀ ਹੁੰਦੀ ਸੀ। ਅਸੀਂ ਫੇਰ ਵੀ ਧੱਕੇ ਨਾਲ ਤੁਰ ਪੈਣਾ, ਨਹੀਂ ਕੋਈ ਨਹੀਂ, ਵੀ ਸਾਡਾ ਪਿਆਰ ਆ।
ਉਸ ਟਾਈਮ ਆਪਾਂ ਨੂੰ ਸਿਰਫ ਇੱਕ ਫਰੈਂਡ, ਇੱਕ ਭਰਾ, ਜਿਹਦੇ ਵਿੱਚ ਆਪਾਂ ਨੂੰ ਸਭ ਕੁਝ ਲੱਗਦਾ ਸੀ ਵੀ ਆਪਣਾ ਹੈਗਾ ਆ, ਆਪਣੇ ਮਾਂ ਬਾਪ ਗਲਤ ਲੱਗਦੇ ਸੀ, ਹਨਾ।
ਹੂੰ ਇਹ ਤਾਂ ਹੈ। ਜਿਹੜਾ ਆਪਾਂ ਨੂੰ ਸਮਝਾਉਂਦਾ, ਹੁਣ ਆਪਾਂ ਜੋ ਕਦੇ ਕਿਸੇ ਨੂੰ ਸਮਝਾਉਂਦੇ ਆ, ਉਹਨੂੰ ਵੀ ਆਪਣੀ ਵੀ ਗੱਲ ਗਲਤ ਲੱਗਦੀ ਹੋਣੀ ਆ।
ਹੂੰ।
ਜਿੱਦਾਂ ਹੁਣ ਆਪਾਂ ਆਪਾਂ ਨੂੰ ਐਕਸਪੀਰੀਅੰਸ ਆ, ਜੇ ਆਪਾਂ ਕਿਸੇ ਕੋਲ ਗੱਲ ਕਰਦੇ ਆ ਤੇ ਹੋ ਸਕਦਾ ਆਪਣੀ ਵੀ ਗਲਤ ਲੱਗਦੀ ਹੈ ਕਈਆਂ ਨੂੰ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਕਿਉਂਕਿ ਮੈਂ ਮੈਨੂੰ ਕਈ ਵਾਰੀ ਕਈ ਨਵਾਂ ਬੰਦਾ ਕੋਈ ਮਿਲਦਾ ਨਾ, ਤੇ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਬਾਈ ਆਹ ਚੀਜ਼ ਇਦਾਂ ਆ, ਆਹ ਚੀਜ਼ ਇਦਾਂ, ਤੁਸੀਂ ਇਦਾਂ ਕਰਿਓ, ਹੁਣ ਤੁਸੀਂ ਇੱਥੇ ਆਏ ਆ ਨਾ।
ਹੂੰ ਹੂੰ। ਨਹੀਂ, ਹੁਣ ਇਸ ਟਾਈਮ ਮੈਨੂੰ ਕੋਈ ਨਵਾਂ ਬੰਦਾ ਮਿਲਦਾ ਆ, ਪਹਿਲਾਂ ਤਾਂ ਮੈਂ ਉਹਨੂੰ ਸਮਝਾਉਣਾ ਆ ਕਿ ਮੇਰੀ ਦੋਸਤੀ ਤੂੰ ਲਾਇਕ ਨਹੀਂ ਹੈਗਾ।
ਹਾਂ, ਉਹਨਾਂ ਆਪਾਂ ਇਹੀ ਕਹਿੰਦੇ। ਹਾਂ, ਬਿਲਕੁਲ।
ਮੈਂ ਸਿੱਧੀ ਗੱਲ ਕਰਦਾ ਉਹਦੇ ਮੂੰਹ ਤੇ, ਕਿਉਂਕਿ ਮੈਂ ਤੇਰੀ ਦੋਸਤੀ ਲਾਇਕ ਨਹੀਂ ਹੈਗਾ, ਕਿਉਂਕਿ ਇਸ ਟਾਈਮ ਤੂੰ ਮੇਰਾ ਦੋਸਤ ਬਣ ਹੀ ਨਹੀਂ ਸਕਦਾ।
ਹਾਂ, ਨਹੀਂ ਬਣ ਸਕਦਾ ਕਿਉਂਕਿ ਇੱਕ ਵੱਡਾ ਤਾਂ ਏਜ ਦਾ ਬਹੁਤ।
ਸਿੱਧੀ ਜਿਹੜੀ ਗੱਲ ਹੈ, ਮੇਰੀ ਏਜ ਦਾ ਤੇ ਏਜ ਦਾ ਫਰਕ ਬਹੁਤ ਆ, ਇਸ ਟਾਈਮ ਮੌਸਮ ਦਾ ਬਹੁਤ ਫਰਕ ਆ, ਕਿਉਂਕਿ ਜਿੱਦਾਂ ਹੋ ਜਾਂਦਾ ਕਿ ਮੌਸਮ ਨਾ ਇੱਥੇ ਯੂਰਪ ਦਾ ਕੋਈ ਦੋਸਤੀ ਆ, ਨਾ ਤਾਂ ਕੋਈ ਮੌਸਮ ਆ, ਤੇ ਨਾ ਇੱਥੇ ਕੋਈ ਵਰਕ ਆ।
ਹਾਂ ਹਾਂ ਹਾਂ, ਕਿਉਂਕਿ ਮੌਸਮ। ਹਾਂ ਹਾਂ,
ਇਸ ਕਰਕੇ ਇਸ ਕਰਕੇ ਕਿਸੇ ਬੰਦੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਤੇ ਇਹ ਇਸ ਮੌਸਮ ਦੇ ਵਿੱਚ ਕਿਸੇ ਦੋਸਤ ਨੂੰ ਲੱਭਣਾ ਵੀ ਬਹੁਤ ਔਖਾ ਆ।
ਉਹ ਸੋਚ ਵਿੱਚ ਡਿਫਰੈਂਸ ਬਹੁਤ ਆ, ਆਪਣੀ ਸੋਚ ਵਿੱਚ ਤੇ ਜਿਹੜੇ ਅੱਜ ਦਿਆਂ ਦੇ ਵਿੱਚ ਆਪਣੀ ਤਾਂ ਹੀ ਹੁਣ ਕਈ ਕਈਆਂ ਦੇ ਦੇਖੇ ਦੋਸਤ ਝੱਟ ਬਣ ਜਾਂਦੇ ਤੇ ਮੁੜ ਕੇ।
ਮੇਰੀ ਹਾਂਜੀ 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 ਉਹ ਦੋਸਤ ਬਣਦੇ ਨਹੀਂ ਹੈਗੇ, ਉਸ ਮਤਲਬ ਹੁੰਦਾ ਹੈ।
ਹਾਂ, ਉਹ ਮਤਲਬ ਹੁੰਦਾ ਕਈ ਮਤਲਬ ਹੁੰਦਾ ਇੱਕ ਦੂਜੇ ਦਾ ਹੀ ਜ਼ਿਆਦਾ, ਮਤਲਬ ਹੀ ਮਤਲਬ ਵਾਲੀ ਦੋਸਤੀ ਜ਼ਿਆਦਾ ਹੋ ਗਈ।
ਬਿਲਕੁਲ ਜੀ ਬਿਲਕੁਲ। ਹਾਂਜੀ।
ਆਪਾਂ ਇਮੋਸ਼ਨਲ ਹੋ ਗਿਆ, ਕੋਈ ਚੱਜ ਦੀ ਗੱਲ ਸੁਣਾ ਹੋਰ।
ਨਹੀਂ, ਇਮੋਸ਼ਨ ਨਹੀਂ ਹੈਗੇ, ਇਮੋਸ਼ਨ ਨਹੀਂ ਹੈਗੇ, ਸੱਚੀਆਂ ਗੱਲਾਂ ਆ, ਕਿਉਂਕਿ ਆਪ ਬੀਤੀਆਂ ਆ, ਕਿਸੇ ਨੂੰ ਚੰਗੀ ਲੱਗਦੀਆਂ, ਕਿਸੇ ਨੂੰ ਨਹੀਂ ਲੱਗਦੀਆਂ, ਇਹਦੇ ਵਿੱਚ ਮੈਨੂੰ ਨਹੀਂ ਕੋਈ ਕੇਅਰ ਹੈਗੀ।
ਆਪ ਵੀ ਹਾਂ, ਇਹ ਤਾਂ ਹੈ।
ਜੋ ਦਿਲ ਦੀ ਫੀਲਿੰਗ ਮੈਂ ਬਾਹਰ ਕੱਢ ਰਿਹਾ ਆ, ਤੇ ਇਸ ਕਰਕੇ I am sorry ਜਿਹਨੂੰ ਕੋਈ ਠੇਸ ਪਹੁੰਚੇ, ਹਨਾ, ਉਹਦੇ ਲਈ ਮੈਂ ਮਾਫੀ ਮੰਗਦਾ।
ਹਾਂ ਹਾਂ, ਤੇ ਪੰਜਾਬ ਪੰਜਾਬ ਜਾਣ ਨੂੰ ਜੀ ਕਰਦਾ?
ਪੰਜਾਬ ਤਾਂ ਮੈਂ ਕਦੀ ਛੱਡ ਨਹੀਂ ਸਕਦਾ, ਉਹ ਮੇਰੇ ਖੂਨ 'ਚ ਆ।
ਹਾਂ, ਜਾਣਾ ਮੁੜ ਕੇ?
ਮੈਂ ਜਾਊਂਗਾ, ਉਹ ਕਿਉਂ ਜਾਊਂਗਾ?
ਹਾਂ
ਮੈਂ ਤਾਂ ਆਪਣੀ ਫੈਮਿਲੀ ਨੂੰ ਕਹਿੰਦਾ, ਬੱਚਿਆਂ ਨੂੰ ਵੀ ਕਹਿੰਦਾ ਆ, ਮੈਂ ਨਹੀਂ ਛੱਡ ਸਕਦਾ।
ਹਾਂ,
ਮੈਂ ਭਾਵੇਂ ਇਟਾਲੀਆ ਵਿੱਚ ਰਹਿੰਦਾ ਆ, ਮੈਂ ਇਟਾਲੀਅਨ ਪਸੰਦ ਕਰਦਾ ਆ, ਮੈਂ ਇਟਾਲੀਅਨ ਬੋਲਣੀ ਪਸੰਦ ਨਹੀਂ ਕਰਦਾ, ਕਿਉਂਕਿ ਮੇਰੀ ਭਾਸ਼ਾ ਪੰਜਾਬੀ ਆ।
ਇਹ ਆਪਣੇ ਆਪ। ਹਾਂ ਹੂੰ ਹਾਂ
ਆਈ ਲਵ ਪੰਜਾਬੀ।
ਹਾਂ,
ਮੇਰਾ ਪੇ ਗੁਰੂ ਗੋਬਿੰਦ ਸਿੰਘ।
ਬਿਲਕੁਲ।
ਇਹ ਤੋਂ ਵੱਧ ਕੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਨਹੀਂ, ਸਹੀ ਗੱਲ ਹੈ, ਪਰ ਇਹ ਦਿਲ 'ਚ ਆਪਣੇ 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 ਜਿਹੜਾ ਵੀ ਆਪਾਂ ਜਿਹੜੀ ਆਪਣੀ ਜਨਰੇਸ਼ਨ ਦੇ, ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਲੋਕਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੀ ਹੈ ਵੀ ਆਪਾਂ ਮੁੜਨਾ, ਬੇਸ਼ੱਕ ਮੁੜ ਨਹੀਂ ਹੁੰਦਾ।
ਹਾਂਜੀ, ਉਹਦੇ ਲਈ ਭਾਵੇਂ ਮੈਨੂੰ ਜੋ ਮਰਜ਼ੀ ਕਰਨਾ ਪੈ ਜੇ, ਮੈਂ ਸਭ। ਹਾਂਜੀ, ਮੋੜ ਨਹੀਂ ਹੁੰਦਾ ਉਹ, ਕਿਉਂਕਿ ਮਜਬੂਰੀ ਆ।
ਹਾਂ, ਮਜਬੂਰੀ ਆ।
ਇੱਕ ਤਾਂ ਘਰ ਵਾਲੀ ਹੁੰਦੀ ਆ, ਤਾਂ ਦੂਜੇ ਬੱਚੇ ਪੱਲੇ ਪੈ ਗਏ ਹੁੰਦੇ ਆ, ਤੇ ਬੱਲੇ ਮੱਤ ਬੁੱਝੀ ਹੁੰਦੀ ਉਹਨਾਂ ਦੀ ਕਿ ਉਹਨਾਂ ਨੂੰ ਵੀਹ ਸਾਲ ਬਾਅਦ ਸਮਝ ਆਉਣੀ ਆ ਕਿ ਮੇਰਾ ਪੇ ਕੀ ਸੀਗਾ।
ਹੂੰ ਬੱਚੇ। ਹਾਂ
ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦਾ ਮਤਲਬ ਉਹਨਾਂ ਨੂੰ ਅਸੀਂ ਦਿੱਤਾ ਆ, ਉਹਨਾਂ ਦਾ ਕਸੂਰ ਨਹੀਂ ਹੈਗਾ, ਉਹਨੂੰ ਅਸੀਂ ਦਿੱਤਾ ਫਿਊਚਰ ਕਿ ਤੁਸੀਂ ਇੱਥੇ ਰਹਿਣਾ ਹੈ, ਇੱਥੇ ਕੰਮ ਕਰਨਾ ਹੈ, ਉੱਦਾਂ ਦੀ ਭਾਸ਼ਾ ਸਿੱਖਣੀ ਆ, ਉੱਦਾਂ ਦੇ ਕਰਮ ਕਰਨੇ ਹਨਾ।
ਹਾਂ, ਇਹ ਉਹਨਾਂ ਦਾ ਕਸੂਰ, ਉਹਨਾਂ ਦਾ ਕਸੂਰ ਨਹੀਂ, ਬੱਚਿਆਂ ਦਾ ਕਸੂਰ ਨਹੀਂ ਹੈ। ਹਾਂ ਹਾਂ, ਆਪਣਾ ਹੀ ਕਸੂਰ ਆ ਤੇ
ਹੁਣ ਆਪਣੇ ਆ, ਆਪਾਂ ਉਹ ਟਾਈਮ ਚੇਂਜ ਨਹੀਂ ਕਰ ਸਕਦੇ, ਠੀਕ ਹੈ ਆਪਾਂ।
ਨਹੀਂ ਕਰ ਸਕਦੇ। ਆਪਾਂ ਸਮਾਂ ਮੋੜ ਕੇ ਨਹੀਂ ਲਿਆ ਸਕਦੇ, ਕਿਉਂਕਿ ਆਪਾਂ ਵੀ ਆਪਾਂ ਵੀ ਵੈਸੇ ਜੇ ਸੋਚਿਆ ਜਾਵੇ ਆਪਾਂ ਵੀ ਤਾਂ ਮਜਬੂਰੀ 'ਚ ਹੀ ਆਏ ਸੀ।
ਹਾਂਜੀ ਹਾਂਜੀ, ਮੋੜ ਕੇ ਨਹੀਂ ਲਿਆ ਸਕਦੇ ਭਾਜੀ। ਮਜਬੂਰੀ 'ਚ ਆਪਾਂ ਆਏ ਸੀਗੇ, ਆਪਾਂ ਕੰਮ ਕਰਨ ਆਏ ਆ, ਆਪਾਂ ਦੇਸ਼ ਤੇ ਕਬਜ਼ਾ ਕਰਨ ਨਹੀਂ ਆਏ ਹੈਗੇ।
ਹਾਂ ਹਾਂ, ਆਪਾਂ ਰਹਿਣ ਨਹੀਂ ਆਏ, ਆਪਾਂ ਰਹਿਣ ਨਹੀਂ ਆਏ ਪੱਕੇ ਤੌਰ ਤੇ।
ਹਾਂਜੀ, ਰਹਿਣ ਨਹੀਂ ਆਏ ਹੈਗੇ।
ਇਹ ਮੈਂ ਅੱਗੇ ਵੀ।
ਇੱਕ ਸਿਰਫ ਆਪਾਂ ਇੱਕ ਅੱਗੇ ਵਧਣ ਵਾਸਤੇ, ਆਪਾਂ ਗਰੀਬੀ ਦੂਰ ਕਰਨ ਵਾਸਤੇ ਮੈਂ ਸਿਰਫ ਐਰੋ ਕਮਾਉਣ ਆਇਆ।
ਹਾਂ,
ਮੈਂ ਸਿਰਫ ਇਸ ਕਰਕੇ ਨਹੀਂ ਆਇਆ ਕਿ ਮੈਂ ਇਟਾਲੀਆ ਵਿੱਚ ਕਬਜ਼ਾ ਕਰਾਂ ਕਿ ਜਾਂ ਮੈਂ ਕੰਮ ਤੇ ਕਬਜ਼ਾ ਕਰਾਂ।
ਨਹੀਂ, ਆਪਦੀ ਕਮਾਈ ਕਰੋ ਤਾਂ ਮੁੜ ਜਾਓ।
ਬਸ ਤਾਂ।
ਆਪਣੇ ਦਰਸ਼ਕ ਜਿਹੜੇ ਇਮੋਸ਼ਨਲ ਹੋ ਗਏ, ਸੋਚਦੇ ਹੋਣੇ ਵੀ ਇੰਨਾ ਕੁਛ ਇਹਨਾਂ ਨੇ ਦੇਖਿਆ ਹੈ, ਕਈ ਗੱਲਾਂ ਦਾ ਨਹੀਂ ਪਤਾ ਹੋਣਾ।
ਦੇਖਿਆ ਬਹੁਤ ਕੁਛ ਆ, ਅਸੀਂ ਕੱਢਦੇ ਨਹੀਂ ਕਦੇ ਵੀ, ਕਿਉਂਕਿ ਸਾਡੇ ਦਿਲ ਥੋੜੇ ਹਾਰਡ ਆ, ਕਿਉਂਕਿ ਹਾਰਡ ਵਰਕ ਕੀਤੀ ਹੋਈ ਆ।
ਹਾਂ, ਬਿਲਕੁਲ।
ਬਸ ਹੋਰ ਕੁਛ ਨਹੀਂ ਹੈਗਾ, ਕਿਉਂਕਿ ਆਪਣੇ ਦਿਲ ਵਿੱਚ ਨੱਪ ਕੇ ਰੱਖਿਆ ਹੋਇਆ ਸਾਰਾ ਕੁਝ। ਮਾਂ ਪਿਓ ਚੱਲ ਗਏ ਆ, ਹੁਣ ਇਹ ਜੁੜ ਗਏ ਆ, ਹੋਰ ਕੁਛ ਨਹੀਂ ਹੈ।
ਬਰਫਾਂ ਦੇ ਵਿੱਚ ਬਰਫਾਂ ਦੇ ਵਿੱਚ ਧੱਕੇ ਖਾਦੇ ਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਦੋ ਤਿੰਨ ਤਿੰਨ ਫੁੱਟ ਦੇ ਬਰਫ਼ ਦੇ ਤੁਰ ਕੇ ਜਦੋਂ ਜਾਣਾ, ਸਾਈਕਲ ਵੀ ਨਹੀਂ ਹੋਣਾ ਉਸ ਟਾਈਮ ਸਾਡੇ ਕੋਲ, ਬੱਸ ਵੀ ਨਹੀਂ ਹੋਣੀ।
ਸਾਈਕਲ ਅਸੀਂ ਅਸੀਂ ਪਬਲਿਕ ਚੀਤਾ ਪਬਲਿਕ ਚੀਤਾ ਕਰਦੇ ਹੁੰਦੇ ਸੀ ਤੇ ਮੂਹਰੇ ਟੋਕਰੀ 'ਚ ਵੀ ਸਾਈਕਲ ਪੇਪਰ ਹੋਣਾ ਤੇ ਪਿੱਛੇ ਵੀ ਸਾਈਕਲ ਪੇਪਰਾਂ ਲੱਦਿਆ ਹੋਣਾ, ਤੇ ਕਈ ਵਾਰੀ ਪਹਾੜੀ ਚੜ੍ਹਨਾ ਪੈਣਾ ਤੇ ਬਰਫ਼ ਪਈ ਹੋਣੀ, ਉਹ ਚੜ੍ਹਨਾ ਹੋਣਾ ਤੇ ਉਦਾਂ ਹੀ ਜਾਣਾ, ਫਿਰ ਜਾਣਾ ਪੈਂਦਾ ਹੁੰਦਾ ਸੀ, ਮਜਬੂਰੀ ਹੁੰਦੀ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਸਹੀ ਗੱਲ ਆ, ਸਹੀ ਗੱਲ ਹੈ ਜੀ। ਹਾਂਜੀ, ਅਸੀਂ ਉਹ ਟਾਈਮ ਦੇਖੇ ਹੋਏ ਆ ਕਿ ਆਪਣੇ ਸਾਈਕਲਾਂ ਤੇ ਸਮਾਨ ਢੋਇਆ ਹੋਇਆ ਬਰਫਾਂ ਦੇ ਵਿੱਚ।
ਹਾਂ, ਜੇ ਅੱਜ ਕੋਈ ਕਵੇ ਤੂੰ ਗੱਡੀ 'ਚ ਘੁੰਮਦਾ ਵੀ ਹਨਾ, ਕਹਿਣਾ ਆਕੜ ਆਕੜ ਕਹਿਣਾ ਕਹਿਣਾ ਤੇ ਕਹਿਣਾ ਬੜੀ ਆਕੜ ਆ ਹਨਾ।
ਹਾਂਜੀ, ਉਹ ਅਸੀਂ ਸਾਡੇ ਆਪਣੇ ਕਰਮ ਆ, ਸਾਡੇ ਆਪਣੇ ਰੱਬ ਨੇ ਦਿੱਤਾ ਹੋਇਆ ਸਾਡਾ। ਆਕੜ ਸਾਨੂੰ ਰੱਬ ਨੇ ਦਿੱਤੀ ਗੋਦ ਵਿੱਚ ਵੀ ਰੱਖ ਤੂੰ, ਮੈਂ ਤੇਰੇ ਨਾਲ ਆ, ਇਸ ਕਰਕੇ ਰੱਖੀ ਹੋਈ ਆ ਵੀ ਤੂੰ ਕਿਸੇ ਨਾਲ ਮਾੜਾ ਨਹੀਂ ਕਰਨਾ।
ਹਾਂ, ਇਹ ਤਾਂ ਹੈ, ਰੱਖ ਨਾਲ ਆ, ਸਹੀ ਗੱਲ ਬਿਲਕੁਲ,
ਕਰਦੇ ਆ ਮਾੜਾ ਵੀ ਕਰਦੇ, ਚੰਗਾ ਵੀ ਕਰਦੇ ਆ, ਪਰ ਮਾੜਾ ਘੱਟ ਕਰਦੇ ਆ। ਮਾੜਾ ਉਹਦੇ ਨਾਲ ਕਰਦੇ ਜਿਹੜਾ ਮਾੜਾ ਆ। ਅਸੀਂ ਪਿੱਛੇ ਹਟ ਜਾਂਦੇ, ਮਾੜਾ ਇਹ ਕਰਦੇ ਆ, ਪਰ ਮਾੜਾ ਇਹ ਨਹੀਂ ਸੋਚਦੇ ਕਿ ਉਹ ਇਦਾਂ ਹੋ ਜਾਵੇ ਜਾਂ ਉਦਾਂ ਹੋ ਜਾਵੇ, ਨਾ, ਪਿੱਛੇ ਹਟ ਜਾਂਦੇ, ਇਹ ਸਾਡੀ ਮਾੜੀ ਆਦਤ ਆ ਬਸ।
ਇਹ ਤਾਂ ਹੈ। ਹਾਂ, ਮੈਂ ਕਹਿੰਦਾ ਚੰਗੀ ਆ, ਜੇ ਆਪਾਂ ਆਪਾਂ ਨੂੰ ਲੱਗਦਾ ਕਿ ਆਪਾਂ ਕਿਸੇ ਨਾਲ ਨਹੀਂ ਸੈੱਟ ਹੈਗੇ, ਪਿੱਛੇ ਹੋ ਜਾਓ, ਵਧੀਆ ਹਨਾ।
ਨਹੀਂ, ਸੋਚਣ ਵਾਲੇ ਦੀ ਗੱਲ ਬਹੁਤ ਡੂੰਘੀ ਆ ਭਾਜੀ।
ਹਾਂ
ਠੀਕ ਹੈ, ਜਿਹੜਾ ਸੋਚਦਾ ਕਿ ਮੇਰੇ ਬਾਰੇ ਇੱਕ ਪਿੱਛੇ ਹਟ ਗਿਆ, ਇਹ ਸਾਲਾ ਆਕੜਖੋਰ ਕਰਦਾ ਹੈ, ਨਾ ਮੈਂ ਮਾੜਾ ਆ, ਮੈਂ ਇਹੋ ਸੋਚਦਾ।
ਹਾਂ ਹਾਂ, ਅਬ ਜੇ ਤਾਂ ਜਿੱਥੇ ਨਹੀਂ ਦਿਲ ਭੇਜਦਾ ਤਾਂ ਪਿੱਛੇ ਹੋਣਾ, ਮੈਂ ਕਹਿੰਦਾ ਬੈਠ ਰਿਹਾ, ਜਿੱਥੇ ਨਹੀਂ ਤੁਹਾਡਾ ਦਿਲ ਭੇਜਦਾ ਉੱਥੋਂ ਪਾਸੇ ਹੋ ਜਾਓ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਆਪਣੀ ਸੋਚਣੀ ਆ ਨਾ ਵੀ ਨਹੀਂ ਤਾਂ ਆਪਣੇ ਦਿਲ ਭੇਜਦਾ ਪਿੱਛੇ ਹਟ ਜਾਓ ਹਨਾ, ਕਿਉਂਕਿ ਆਪਣੀ ਥਿੰਕਿੰਗ ਨਹੀਂ ਮਿਲਦੀ ਹੈਗੀ।
ਹਾਂ, ਜਦੋਂ ਆਪਣੀ ਸੋਚ ਹੀ ਨਹੀਂ ਸੋਚ ਹੀ ਨਹੀਂ ਰਲਦੀ ਕਿਸੇ ਬੰਦੇ ਨਾਲ।
ਮੈਂ ਧੋਖਾ ਕਰ ਨਹੀਂ ਸਕਦਾ, ਨਾ ਮੈਂ ਜਾ ਸਕਦਾ, ਇਸ ਕਰਕੇ ਆਪਾਂ ਪਿੱਛੇ ਹਟ ਜਾਈਦਾ।
ਸੱਚੇ ਸੱਚ ਜਿੱਥੇ ਬੋਲਦਾ ਨਾ ਬੰਦਾ, ਸੱਚ ਦੇ ਨਾਲ ਕੋਈ ਵੀ ਖੜਦਾ, ਜਿਹੜੀ ਗੱਲ ਹੈ ਸੱਚ ਨਾਲ ਖੜਨਾ ਔਖਾ।
ਹਾਂਜੀ ਹਾਂਜੀ ਹਾਂਜੀ। ਕੋਈ ਖੜਾ ਹੋਵੇ ਚਾਹੇ ਨਾ ਹੋਵੇ, ਆਪਾਂ ਖੜੇ ਆ ਜਿੱਥੇ ਤੱਕ ਵੀ ਹੈਗੇ ਆ। ਜਿਹੜਾ ਸੱਚਾ ਬੰਦਾ ਆ ਉਹਦਾ ਸਾਥ ਦੇਈਦਾ ਆ, ਜਿਹੜਾ ਝੂਠ ਬੋਲਦਾ ਆ ਉਹ ਤੋਂ ਪਿੱਛੇ ਹਟ ਜਾਈਦਾ ਆ। ਉਹਨੂੰ ਮੂੰਹ ਤੇ ਕਹਿ ਵੀ ਦੇਈਦਾ ਆ ਕਿ ਤੂੰ ਨਹੀਂ ਚੰਗਾ।
ਬੈਠ ਰਿਹਾ, ਇਹ ਇਹੀ ਚੀਜ਼ ਆਪਣੀ ਮਾੜੀ ਲੱਗਦੀ।
ਇਹੋ ਹੀ ਮਾੜੀ ਲੱਗਦੀ ਵੀ ਇਹ ਸਾਲਾ ਗੰਦਾ ਆ ਹਨਾ। ਗੰਦੇ ਹੈਗੇ ਆ, ਚਲੋ ਤੁਹਾਨੂੰ ਗੰਦੇ ਲੱਗਦਾ ਆ, ਜਿਹੜੇ ਮਾਲਕਾਂ ਨਾਲ ਕੰਮ ਕਰਦੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹ ਗੰਦਾ ਕਿ ਚੰਗਾ ਹਨਾ।
ਅਹ ਹਾਂ, ਕੋਈ ਵੀ ਨਾਰਮਲ ਵੀ ਇਨਸਾਨ ਵੀ ਆ, ਜੇ ਆਪਾਂ ਕਿ ਚਾਰ ਬੰਦੇ ਖੜੇ ਆਪਾਂ ਕੋਈ ਸੱਚ- ਚੰਗੀ ਗੱਲ ਕਰਦੀ ਨਾ, ਸੱਚੀ ਗੱਲ ਕਰਦੀ ਏ, ਤੇ ਜੇ ਚਾਰ ਬੰਦੇ ਖੜੇ ਤਿੰਨਾਂ ਨੂੰ ਚੁੱਪ ਜਾਂਦੀ ਵੀ ਇਹਦਾ ਕਿਉਂ ਬੋਲਦਾ, ਕਿਉਂਕਿ ਅੱਜ ਕੱਲ ਮੈਂ ਦੇਖਿਆ ਲੋਕਾਂ ਨੂੰ ਥੋੜੀ ਜੀ ਚਾਪਲੂਸੀ ਜ਼ਿਆਦਾ ਪਸੰਦ ਆ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਚਾਪਲੂਸੀ ਨਹੀਂ ਹੈਗੀ ਭਾਜੀ, ਉਹਨਾਂ 'ਚ ਖੂਨ ਨਹੀਂ ਹੈਗਾ।
ਹੂੰ ਖੂਨ ਹੈ ਨਹੀਂ, ਉਹ ਚਾਪਲੂਸੀ ਪਸੰਦ ਵਾ ਲੋਕਾਂ ਨੂੰ।
ਹਾਂਜੀ ਹਾਂਜੀ। ਅੱਧੀਆਂ ਤਾਂ ਉਹਨਾਂ ਦਾ ਬੁੱਧੀ ਭ੍ਰਿਸ਼ਟ ਹੋ ਗਈ ਦਵਾਈਆਂ ਖਾ ਕੇ, ਅੱਧਾ ਨਸ਼ਾ ਖਾ ਕੇ ਹੋ ਗਈ ਆ, ਅੱਧਾ ਉਹਨਾਂ ਦੇ ਜਲਸ ਕਰਕੇ ਹੋ ਗਈ ਆ, ਤੇ ਮਾੜੀ ਮੋਟੀ ਰਹਿ ਗਈ ਆ, ਉਹ ਉਹਨਾਂ ਦੀ ਉਦਾਂ ਹੀ ਉਹਨਾਂ ਦੀ ਸੋਚ ਖਤਮ।
ਅਹ ਤੇ ਦੋਸਤੀ ਦੋਸਤੀ ਦੋਸਤਾਂ ਨੂੰ ਇੱਕ ਲਾਸਟ ਦੇ ਵਿੱਚ ਜੇ ਕੁਝ ਕਹਿਣਾ ਤਾਂ ਦੋਸਤੀ ਬਾਰੇ ਕੁਝ।
ਬਸ ਵੀ ਦੋਸਤ ਬਾਰੇ ਜੇ ਤੁਸੀਂ ਕਿਤੇ ਲਗਾ ਰੱਖਿਆ ਆ
ਹਾਂ ਹਾਂ
ਤਾਂ ਰੱਖੋ, ਨਹੀਂ ਰੱਖਿਆ
ਹਾਂ, ਸਤਿ ਸ੍ਰੀ ਅਕਾਲ ਕਰਦੇ
ਪੁਸ਼ਪਾ
ਝੁਕੇਗਾ ਨਹੀਂ।
ਝੁਕੇਗਾ ਨਹੀਂ ਸਾਲਾ।
ਸਹੀ ਆ ਜੀ, ਬਹੁਤ ਵਧੀਆ।
ਹਨਾ,
ਇਹ ਤਾਂ ਹੈ, ਪੁਸ਼ਪਾ ਨਹੀਂ ਝੁਕੂਗਾ।
ਝੁਕੇਗਾ ਨਹੀਂ, ਝੁਕੇਗਾ ਨਹੀਂ ਸਾਲਾ।
ਝੁਕੇਗਾ ਜੋ ਭਾਵੇਂ ਦੁਨੀਆ ਝੁਕਦੀ ਝੁਕ ਜੇ, ਪੁਸ਼ਪਾ ਨਹੀਂ ਝੁਕੇ, ਜੀਜਾ ਨਹੀਂ ਝੁਕੇਗਾ।
ਜੇ ਸਾਲਾ ਨਹੀਂ ਝੁਕੇਗਾ, ਜੀਜਾ ਕਹਾਂ ਝੁਕੇਗਾ ਵਾ ਹੈ
ਇਹ ਗੱਲ ਯਾਰ ਸਹੀ ਆ।
ਹਨਾ। ਬਸ ਇਹੋ ਕਹਿਣਾ ਚਾਹੁੰਦਾ ਆ, ਆਪਣੇ ਕਰਮਾਂ ਨਾਲ ਆਪਣਾ ਕਰਮ ਕਰਦੇ ਰਹੋ, ਆਪਣੇ ਰਸਤੇ ਤੇ ਜਾਂਦੇ ਰਹੋ, ਰੱਬ ਤੁਹਾਨੂੰ ਆਪੇ ਹੀ ਸਤਬੁੱਧੀ ਬਖਸ਼ੂਗਾ।
ਤੇ ਹੁਣ ਆਪਾਂ ਮਿਲਣਾ ਫਿਰ ਨੈਕਸਟ ਵੀਡੀਓ 'ਚ। ਹੂੰ ਬਖਸ਼ੂਗਾ ਬਖਸ਼ੂਗਾ।
ਜੇ ਕੋਈ ਬੰਦਾ ਇਨਸਾਨ ਕੋਈ ਖੜਾ ਹੁੰਦਾ ਆ, ਕੋਈ ਚੰਗਾ ਆ, ਕੋਈ ਮਾੜਾ ਆ, ਉਹ ਰੱਬ ਦੇ ਹੱਥ ਛੱਡ ਦੋ, ਕੋਈ ਨਾ ਟਾਈਮ ਦੱਸੂਗਾ।
ਹਾਂ, ਟਾਈਮ ਦੱਸੂਗਾ, ਸਮਾਂ ਪਾ ਕੇ ਸਾਰਾ ਕੁਝ ਸਾਹਮਣੇ ਆ ਜਾਂਦਾ ਹੁੰਦਾ।
ਬਸ ਬਸ ਜੀ ਬਸ, ਸਹੀ ਗੱਲ ਹੈ।
ਤੇ ਹੁਣ ਵੀਡੀਓ ਨੂੰ ਸਾਰੇ ਜਣੇ ਲਾਈਕ ਕਰਨਗੇ, ਸ਼ੇਅਰ ਕਰਨਗੇ।
ਪੁਸ਼ਪਾ ਬਸ ਝੁਕੇਗਾ ਨਹੀਂ, ਝੁਕੇਗਾ ਨਹੀਂ।
ਝੁਕੇਗਾ ਨਹੀਂ, ਬਸ ਝੁਕੇਗਾ ਨਹੀਂ ਹੈ। ਸਹੀ ਹੈ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।